Fevikwik ਪਾਤੀ ਕਿਹ ਚ ਪਾਤੀ?
ਆਹ ਤਾਂ ਮਸ਼ੀਨ ਨਹੀਂ ਚੱਲਦੀ। ਹਾਂ, ਹੁਣ ਕੀ ਕਰਾਂ ਮੈਂ?
ਦੱਸ ਤਾਂ।
ਮੈਂ ਕਿਹਾ ਮਸ਼ੀਨ ਕਾਹਨੂੰ ਜਾਮ ਹੋ ਗਈ? ਹਾਂ, ਹੁਣ।
ਉਹ Fevikwik ਇਹ ਨਹੀਂ ਚੱਲਣੀ ਹੁਣ।
ਬੜੀ ਸੋਹਣੀ ਚੱਲਦੀ ਸੀ ਨਾ, ਇੱਕ ਜਾ ਪਾ ਲਈ ਤਦ ਨੂੰ। ਇਹ ਨਹੀਂ ਚੱਲਦੀ ਹੁਣ।
ਕਿਤੇ ਪੀ ਨਹੀਂ ਰਹੀ।
ਮੰਮੀ ਨੇ ਸਾਰੇ ਪੋਜੇ ਰਵਾਤੀ ਉਹਦੇ।
ਇਹ ਨਹੀਂ ਚੱਲਦੀ।
ਹਾਂ,
ਮੈਂ ਕਿਹਾ ਬੜੀ ਸੋਹਣੀ ਚੱਲਦੀ ਸੀ ਇਹ।
ਔਰ
ਤੇਲ ਪਾਉਣਾ ਰੋਕੀ ਗਈ।
ਮੈਂ ਹਲਕੀ ਕਰਦੀ ਸੀ ਨਾ।
ਉਹ ਭਾਰੀ ਕਰਨੇ ਵਾਲਾ ਤੇਲ ਸੀ ਉਹ ਤਾਂ।
ਆਹ ਕੀ ਬਣਿਆ ਇਹਦਾ?
ਆ ਦੋ ਸੂਟ ਪਾਏ ਆ।
ਪਾ ਕੇ ਦੇਖਿਆ।
ਇਹ ਵੀ ਲਾਲ।
ਰੱਡੀ ਨੂੰ।
ਹਾਏ ਰੱਬਾ,
ਚੰਗੇ ਨਰਾਤੇ ਮਨਾ ਕੇ ਆਈ ਤੂੰ।
ਤਾਂ ਲਾਲ ਕੋਈ ਰੰਗ ਹੈ ਨਹੀਂ ਯਾਰ। ਸੋਹਣੀ ਦਾੜੀ, ਸੋਹਣੀ ਐਲਈਡੀ
ਹਾਂ, ਬਹੁਤ ਵਧੀਆ ਵਧੀਆ।
ਲੱਗਦਾ ਮਾ।
ਆਇਓ ਲਾ ਕੇ ਰੁਕਣੇ ਆ।
ਬਹੁਤ ਵਧੀਆ।
ਆਹੋ, ਦੇਖਿਆ।
ਆਇਓ ਲਾ ਕੇ ਰੁਕਣੇ।
ਉਧਰ ਵੀ ਇੱਥੇ ਲੱਗਦੀ ਆ।
ਹੋਰ ਦੋਨਾਂ ਦੇ ਉੱਥੇ ਲੱਗਣੀ।
ਮੈਂ ਲਾਉਣੀ ਆ।
ਪੱਖਾ ਲਾ ਇਹ ਉਹ ਲਾ ਲੈਣਾ ਸੀ ਸਰ।
ਉਹ ਵੀ ਖਰਾਬ ਹੋਣਾ ਫਿਰ। ਉਹ ਵੀ ਖਰਾਬ ਹੋਣਾ।
ਇਹ ਖੰਘ ਦੀ ਦਵਾਈ, ਖੰਘ ਦੀ ਦਵਾਈ ਆ।
ਹਾਂ, ਨਹੀਂ ਦੇਖਣਾ ਨਹੀਂ, ਉਹ ਵੀ ਉਹ ਲਗਾਉਣਾ ਹੋਰ ਵੀ।
ਨਹੀਂ ਨਹੀਂ, ਇੱਧਰ ਅਲੱਗ ਲਾ ਲਓ, ਉੱਧਰ ਅਲੱਗ ਲਾ ਲਓ।
ਇੱਧਰ ਵਾਲਾ ਨਹੀਂ।
ਹਾਂ, ਇਹਦੇ ਅਲੱਗ ਚੱਲਣੇ, ਉਹਦੇ ਅਲੱਗ ਚੱਲਣੇ।
ਅੱਛਾ, ਇਹਦੇ ਤਾਂ ਇਹਦੀਆਂ ਹੋਰ ਲਾ ਦੇ ਬੰਦਾ।
ਹਾਂ, ਉਧਰੋਂ ਤੁਸੀਂ ਜੋ ਮਰਜ਼ੀ ਦੇਖੋ, ਇੱਧਰੋਂ ਹੀ ਜੋ ਮਰਜ਼ੀ ਦੇਖੀਏ।
ਨਹੀਂ ਮੰਮੀ, ਨਹੀਂ, ਆਹ ਵਾਲਾ ਦੋਨੀ ਇੱਕ ਸਾਰ ਨਹੀਂ ਆਪਾਂ ਚਲਾ ਸਕਦੇ।
ਇਹ ਕਹਿੰਦੀ ਆ ਇੱਕੋ ਹੀ ਲੱਗਦਾ ਸਾਰੇ ਪਾਸੇ।
ਨਹੀਂ ਨਹੀਂ, ਏਦਾਂ ਥੋੜੀ ਆ।
ਨਹੀਂ ਲੱਗਦੀ।
ਇੱਧਰ ਹੋਰ ਕੁਛ, ਉੱਧਰ ਹੋਰ ਕੁਛ।
ਆ ਜੇ ਰਿਮੋਟ ਚਲਾਉਣਾ ਨਾ, ਉਧਰਲੀ ਐਲਈਡੀ, ਉਧਰਲੀ ਐਲਈਡੀ ਸੋਨਾ, ਕਿਉਂਕਿ ਇਹ ਪੁਰਾਣੀ ਐਲਈਡੀ ਦਾ।
ਇਹ ਚੁੱਪ ਰਹਿ, ਤੈਨੂੰ ਕੁਛ ਪਤਾ ਹੈ ਨਹੀਂ।
ਮੈਨੂੰ ਨਹੀਂ ਪਤਾ।
ਤੂੰ ਸਾਡੇ ਨਾਲੋਂ ਜ਼ਿਆਦਾ ਸਿਆਣੀ ਆ। ਇੱਥੇ ਚੱਲਣਾ ਝੂਠ
ਲੈ।
ਇਹ ਸਿਨੇਮਾ ਹਾਲ ਹੀ ਬਣ ਗਿਆ।
ਸਿਨੇਮਾ ਹਾਲ। ਆਹੋ, ਸਹੀ ਗੱਲ ਆ।
ਇੱਧਰ ਆਇਆ ਸੀ ਤੇ ਉਹਨਾਂ ਨੂੰ ਤੇ ਇੱਧਰ ਸਾਰਾ ਉਹ ਜਿੱਦਾਂ ਹੀ ਆ।
ਲੈ, ਮੰਮੀ ਨੇ ਖਰਾਬ ਕਰਨੀ।
ਇਹ ਹੁਣ ਕਿ ਚੱਲਣਾ ਸਰ?
ਪਤਾ ਨਹੀਂ।
ਚਾਰ ਕਿੱਥੇ ਦੇਖਣਾ ਹੁੰਦਾ।
ਆਹ YouTube ਆ, ਕਲਿੱਕ ਕਰ ਦੋ ਇਹਨੂੰ।
ਕਿਹਨੂੰ ਹੋਇਆ ਤਾਂ ਹੈ ਨਹੀਂ ਉੱਥੇ।
YouTube ਆ, ਹਾਂ, YouTube ਪਿੱਛੇ YouTube ਡੱਬੋ ਲੱਭੋ, ਜਿੱਥੇ ਬੜੇ YouTube
ਹਾਂ, ਕੀ ਪਤਾ ਕੀ ਆ ਇਹ ਡੱਬੀ ਕਿੰਨੀ
ਐਂਡਲ ਲੱਭੋ।
ਐਵੇਂ ਚੱਲਣੀ।
ਸੋਹਣੀ ਟੀਟੀ ਆਵੇ ਕਿੰਨੀ।
ਹੁਣ ਥੱਲੇ ਆ ਨਾ।
ਐਡੇ ਮੂੰਹ ਦੀ ਦੇ ਵਿੱਚ। ਇਹ ਰੁਕ ਜਾ।
ਪੂਰੇ ਬੰਦਾ ਨਹੀਂ ਹਾਂ ਲਿਆ ਤਾਂ।
ਪੂਰਾ ਹੀ ਦੀਦਾ ਬੰਦਾ।
ਅੱਛਾ, ਇੱਥੋਂ ਹੋਣਾ।
ਮੈਨੂੰ ਦੋ, ਮੈਂ ਕਰਦਾ।
ਇਹ ਛੱਡ, ਤੈਨੂੰ ਬੜਾ ਪਤਾ।
ਨਹੀਂ,
ਉਹ ਮੈਨੂੰ ਪਤਾ।
ਲਓ ਜੀ, ਆਹੇ ਲੱਗਣ ਡਿਆ ਹੁਣ।
ਕੀ ਕਰ ਲਿਆ ਇਹ ਪੁੱਤ ਨੇ?
ਲੈ।
ਕੀ ਕਰ ਲਿਆ? ਆਓ ਚੱਲ।
ਹੋਮ ਸਰਚ, ਸਰਚ ਤੇ ਕਰ। ਆ ਰਿਹਾ, ਆ ਗਈਆਂ।
ਆ ਗਈ।
ਚਲਾ, ਹਾਈ ਚਲਾ ਲਾ। ਆ ਰਹੇ ਨੇ ਕਾਰਟੂਨ ਆ ਗਏ।
ਚਲੋ ਸਿੱਧਾ ਹੀ ਫਿਰ ਕਰ।
ਆਹੋ,
ਇਹ ਲਾਏ ਤੂੰ ਇਹੀ ਸੀ।
ਇਹ ਕਾਂਡ ਨਹੀਂ ਹੋਰ ਹੀ ਲੱਗਦੇ ਮੈਨੂੰ।
ਨਹੀਂ, ਕਾਰਟੂਨ ਉਹੀ ਆ।
ਦੱਸੀ ਹੁਣ ਕਾਂਡ।
ਦਾਦੀ, ਆ ਪੁਰਾਣਾ, ਇਹ ਹੋਰ ਪੁਰਾਣਾ।
ਇਹਦਾ ਦਿਖਦਾ ਸਿਨੇਮੇ ਹੋਲ ਵਾਂਗੂ।
ਦੂਜੀ ਆ ਇਹ, ਦੂਜਾ ਰਿਮੋਟ ਆ ਇਹ।
ਮੈਂ ਕਿਹਾ ਨਵਾਂ ਲਿਆਂਦਾ ਜਿਹੜਾ ਹੋਈ ਆ।
ਨਹੀਂ, ਨਵਾਂ ਨਹੀਂ, ਉਹ ਜਿਹੜਾ ਇਹਦਾ ਐਲਈਡੀ ਦਾ।
ਇਹਦਾ ਆਇਆ ਹੈਲਿਡ, ਇਹਦਾ ਆਇਆ।
ਇਹਦਾ।
ਆ ਮੰਮੀ, ਆਹ ਇਹਦਾ ਆ ਵਾ।
ਹਾਂ ਆਇਆ। ਹਾਂ।
ਆ ਪੁਰਾਣੀ ਦਾ।
ਇਹ ਪੁਰਾਣੀ ਦਾ, ਨਵੀਂ ਦਾ।
ਉਹਦੇ ਅੰਦਰ।
ਗਿਨੋ।
ਉਹ ਨਹੀਂ, ਹਾਂ, ਮੈਂ ਦੂਆ ਕਹਿੰਦੀ ਆ।
ਆ ਦੋਨੋਂ ਸੇਮ ਹੀ ਆ।
ਹਾਂ, ਆ ਦੇ।
ਦਾ ਸਿਨੇਮਾ ਹਾਲ ਤਾਂ ਬਣਿਆ।
ਹਾਂ, ਦੇਖਾ ਉਹ ਚੀਜ਼ ਆ। ਲੈ ਲੈ।
ਵੱਡੀ ਆ ਉਹਦੇ ਨਾਲੋਂ। ਬੰਦਾ ਕਹਿੰਦਾ ਲੈਣੀ ਵੱਡੀ ਆ।
ਸੋਹਣੀ ਆ ਤਾਂ ਹੈ ਜਿਹੜਾ ਮਹਿੰਗੀ ਜਿਹਾ ਲੱਗਦਾ ਹੈ।
ਹੈਂ ਬੁੜੀ
ਆਹ ਕਿੱਡੀ ਸੋਹਣੀ ਲੱਗਦੀ ਹੈ ਤੇ ਉਹ।
ਬੁੜੀ ਕਾ ਤੇਰੀ।
ਆਹੋ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਭਰਾਵਾ। ਤੇਰੇ ਮਗਰ ਬਹਿ ਕੇ ਰੱਬ ਹੀ ਯਾਦ ਕਰਨਾ, ਹੋਰ ਕੀ ਤੈਨੂੰ ਤਾਂ ਹੀ ਨੀ ਪਤਾ ਲੱਗਦਾ।
ਮੈਂ ਚੁੰਨੀ ਸਹੀ ਕਰਦੀ।
ਲਓ ਜੀ, ਇਹ ਹੈਗਾ ਜੀ ਰੂਟ ਸਾਡੇ ਪਿੰਡਾਂ ਦੇ ਲਾਗੇ ਪਾਕਾ ਦਾ।
ਇੱਧਰ ਨੂੰ ਵੜ ਜਿਓ ਹੋਣਾ ਤੇ ਤੁਹਾਨੂੰ ਚੇਤਾ ਹੀ ਭੁੱਲ ਗਿਆ।
ਠੰਡਾ।
ਆ ਹੁੰਦਾ ਜੀ ਚੌਂਕ, ਚੌਂਕ ਤੋਂ ਸਫ਼ਰ।
ਇੱਧਰ ਨੂੰ ਵੜ ਜਿਓ ਮੰਮਾ, ਹੋਣਾ ਤੇ ਤੁਹਾਨੂੰ ਚੇਤਾ ਹੀ ਭੁੱਲ ਗਿਆ ਹੋਵੇ।
ਜੇ ਇੱਧਰ ਨੂੰ ਜਾਣਾ ਤੁਸੀਂ ਟਾਂਡੇ ਚ ਜਾਣਾ 12 ਕਿਲੋਮੀਟਰ, ਜੇ ਇੱਧਰ ਨੂੰ ਜਾਣਾ ਢੋਲਬਾਹਾ, ਅੱਗੇ ਆ ਗਈ ਗੱਡੀ।
ਕਿੰਨਾ ਡਰਦੇ ਹਾਏ।
ਟਾਂ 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 ਟਾਂ। ਮੈਂ ਨਹੀਂ ਜਾਂਦੀ ਮੰਮਾ।
ਆਹ ਕੀ ਬਣਿਆ ਇਹਦਾ?
ਆ ਦੋ ਸੂਟ ਪਾਏ ਆ।
ਪਾ ਕੇ ਦੇਖਿਆ।
ਫਰਾਕ ਨਹੀਂ ਪਾਵਾਂਗੇ। ਇਹ ਕਿਹਦਾ ਆ?
ਕਿੰਨੇ ਦਾ ਹੋਊਗਾ ਇਹ?
ਲਾਲ ਰੰਗ।
ਫਰਾਕ ਨਾਲ ਆ
ਕਿੰਨੇ ਦਾ ਹੋਊਗਾ?
ਕੱਲੀ
ਬਾਹਰ ਜਾ ਕੇ ਦੇਖਦਾ। ਉਹ ਲੇਟ ਹੋ ਗਿਆ ਤੇ ਪਰਸੋਂ ਮਿਲਿਆ, ਕੱਲ ਹੀ ਤਾਂ ਨਿਕਲਿਆ ਸੀ। ਯਾਰ ਸੂਟ ਆ ਦੇ।
ਨਵਾਂ ਲਿਆ ਇਹ।
ਅੱਛਾ, ਉਹਦੇ ਨਾਲ ਦੀ ਆ ਇਹ।
ਆ ਦੇ ਲੋ ਪੰਜ ਰੰਗ ਇਹ ਲਿਆ।
ਬੜਾ
ਕਿੰਨੇ ਦਾ ਹੋਊਗਾ?
ਬਾਰਾਂ ਨੂੰ ਮਿਸਟਰ ਚਾਚ।
ਆਹ ਤੂੰ ਵਾਲਾ ਨਵਾਂ ਲਿਆ।
ਹਾਂਜੀ,
ਆਹੋ, ਕਿੰਨੇ ਦਾ ਹੋਊਗਾ?
100 ਰੁਪਏ ਦਾ।
ਹੈ?
100 ਰੁਪਏ ਦਾ ਕਹਿੰਦੇ, ਪਹਿਲਾਂ ਚੱਲਦੇ ਹੀ ਇਹ।
ਆਹੋ।
ਹੁਣ 800-900 ਰੁਪਏ ਦਾ।
ਹਾਏ ਹਾਏ, 250 ਦਾ।
ਕਿੰਨੇ ਦਾ? ਅੱਛਾ।
8-9 ਦਾ ਕਿੱਥੇ ਲੈ ਲੈਣਾ?
ਇਹ ਕਿੱਥੋਂ ਲਿਆ ਆਪਾਂ ਉੱਧਰੋਂ?
ਸੋਹਣਾ ਸੂਟ।
ਆਹੋ।
ਸੋਹਣਾ।
ਇਹਦਾ ਉਹ ਆ ਜਿੱਦਾਂ ਗਿੱਧੇ ਭੰਗੜੇ ਵਾਲਾ ਦਾ ਹੁੰਦਾ।
250 ਦਾ ਸੇਲ ਲੱਗੀ ਸੀ ਉੱਥੇ।
ਅੱਛਾ, ਇਹ ਪਹਿਲਾਂ ਚੱਲਦੇ ਸੀ ਤਾਂ ਸਸਤਾ ਦੇ ਦਿੱਤਾ, ਹੁਣ ਨਹੀਂ ਚੱਲਦੇ।
ਹੂੰ। ਆਹੋ, ਪਹਿਲਾਂ ਇਹ ਮਹਿੰਗੇ ਸੀ ਵਿਕਦੇ। ਹਰੀ ਚੁੰਨੀ ਹੈ।
ਹੈ?
ਹਰੀ ਚੁੰਨੀ ਏਦਾਂ ਹੀ।
ਅੱਛਾ, ਨਾਲ ਸੂਟ ਆ ਪੂਰਾ।
ਆਹੋ, ਚੁੰਨੀ ਏਦਾਂ ਹੀ ਹਰੀ ਆ।
ਅੱਛਾ, ਹਰਾ ਇਹ ਸਲਵਾਰ ਆ ਹਰੀ।
ਆਹ ਸਲਵਾਰ ਨਾਲ।
ਇਹ ਸਲਵਾਰ ਨਾਲ
ਅੱਛਾ, ਲੱਗਦੀ ਤਾਂ ਹੈ ਨਹੀਂ।
ਆਹੋ। ਦੱਸ ਕੇ ਨੀ ਲੱਗਦੀ।
ਆਹ ਤਾਂ ਨਾਲ ਹੀ ਆਹ ਥੱਲੇ ਨਹੀਂ ਵੱਖਰਾ ਲਾ ਕੇ ਦੇਤਾ ਨਾ।
ਉਹੀ ਮੈਂ ਕਹੀ ਜਾਂਦੀ ਆ।
ਆਹੋ।
ਅੱਛਾ, ਨਾਲ ਚੁੰਨੀ ਦੀ ਹਰੀ ਆ ਗਈ ਕੰਟਰਾਸਟ।
ਚੁੰਨੀ ਵੀ ਹਰੀ ਆ ਨਾਲ।
ਇਹਦਾ ਗਿੱਧੇ ਵਾਲੇ ਤਾਂ ਹੁੰਦੇ ਆ, ਉਹ ਆ
ਆਹ ਲੈ।
ਰੰਗ ਕਿਹੜਾ ਲੈ ਲਿਆ?
ਗਿੱਧੇ 'ਚ ਭੰਗੜਾ ਨਹੀਂ।
ਲਾਲ।
ਇਹ ਕਲਰ ਇੱਕੋ ਜਿਹਾ ਸੀਗਾ।
ਅੱਛਾ,
ਮੈਂ ਚੰਗਾ ਨੀ ਲੱਗਦਾ।
ਨਾਲ ਕੌਣ ਗਿਆ ਸੀ ਲੈਣ?
ਸੋਹਣਾ ਲੱਗਦਾ।
ਕੱਲੀ ਗਈ ਹੋਣੀ ਆ।
ਠੀਕ
ਤੈਂ ਦੇਤਾ ਰੰਗ।
ਸੀਪੇ ਕਿੱਥੇ ਦੇ ਵਧੀਆ ਉਦਾਂ ਤਾਂ ਘਰ ਪਾਉਣ ਨੂੰ ਕਿਹੜਾ ਮਾੜਾ ਆ।
ਦੇਖਣ ਵਾਲਾ ਜਾਂ ਹਾਂ, ਦੇਖਣ ਵਾਲਾ ਤਾਂ ਬਹੁਤ ਮਹਿੰਗਾ ਹੁੰਦਾ ਹਨਾ।
ਰੰਗ ਦਾ ਉੱਥੇ ਕਰਨਾ ਜਿਹੜਾ ਮਰਜ਼ੀ ਹੋਵੇ, ਘਰੇ ਹੀ ਪਾਉਣਾ। ਘਰ ਪਾਉਣਾ ਕਿ ਆਉਣ ਜਾਣ ਨੂੰ ਲਿਆ?
ਨਾ ਕਾਬੂ ਲੈਣਾ ਘਰੇ ਮੈਂ ਆਉਣ ਜਾਣ ਕਿੱਥੇ।
ਹਾਂ, ਆਉਣ ਜਾਣ ਨੂੰ ਕੁੜੀ, ਆਉਣ ਜਾਣ ਨੂੰ ਨਹੀਂ ਪਾਉਣ ਦੇਣਾ ਕੁੜੀ ਦੂਜੀਆਂ ਕੁੜੀਆਂ ਨੇ ਲਾਲ।
ਆਹੋ, ਨਹੀਂ ਪਾਉਣਾ,
ਮੰਮੀ ਦੀ ਭੋਪਰ ਹੀ ਪਾ ਕੇ ਚੱਲ ਜਿਆ ਕਰੋ।
ਨਹੀਂ ਪਾਉਣ ਦੇਣਾ।
ਹੋਰ ਵੀ ਕੋਈ ਲੈ ਕੇ ਲਿਆਈ?
ਦੋ ਲੈ ਸੀ।
ਹੋਰ ਦਿਖਾਓ ਤਾਂ ਦੂਜਾ, ਦੂਜਾ ਵੀ ਦੇਖ ਲੈਂਦੇ ਆ।
ਉਹ ਸੀ ਨਾ ਉਹ।
ਉਹ ਸੀਣੇ ਵਾਲਾ ਆ। ਮਾਂ ਦੇ ਭੋਪਰ ਜਾਵੇ, ਕੁਛ ਲੈ ਕੇ ਨਾ ਆਵੇ, ਏਦਾਂ ਹੋਈ ਨਹੀਂ ਸਕਦੀ।
ਚੱਲ ਤੇਰੇ
ਹਾਂਜੀ ਨੋਣੀ ਉਹ ਔਰ ਸਹਿਜ ਦੀ ਫਰਾਕ ਪਾ ਕੇ ਫਿਰਦੀ। ਤੇ ਦਿਖਾ ਦੇ ਤੂੰ ਆਪਣੀ ਫਰਾਕ ਦਿਖਾ ਦੇ, ਆਪਣੀ ਫਰਾਕ ਦਿਖਾ ਦੇ, ਫਰਾਕ ਦਿਖਾ ਦੇ ਪਾਪਾ ਨੂੰ। ਆ ਦੇਖ ਲਓ ਜੀ ਇਹਦੀ ਫਰਾਕ। ਲੈ ਏਦਾਂ ਦਿਖਾਉਣੀ ਆ। ਲੈ ਲੈ ਲੈ, ਥੱਲੇ ਰੱਖ ਕੇ ਦਿਖਾ।
ਇਹਨੂੰ ਵੇਚਣੀ ਜਿਹੜੀ ਤੇ ਦਿਖਾਲਦੀ ਆ।
ਗੋਲ ਗੋਲ ਘੁੰਮ ਕੇ ਦਿਖਾ ਦੇ, ਗੋਲ ਗੋਲ ਘੁੰਮ ਕੇ ਦਿਖਾ ਦੇ। ਇੱਥੇ ਘੁੰਮ ਕੇ ਦਿਖਾ, ਇੱਥੇ ਇੱਥੇ ਘੁੰਮ ਕੇ ਦਿਖਾ, ਇੱਥੇ ਘੁੰਮ ਕੇ ਦਿਖਾ। ਆਏ ਹਾਏ, ਆਏ ਹਾਏ,
ਆ ਲੋ ਜੀ, ਲੋ ਜੀ, ਲੋ ਜੀ, ਲੋ ਲੋ ਜੀ, ਲੋ ਜੀ, ਜੱਸੂ ਵੀ ਦੇਖ ਲਓ ਫਰੋਕ।
ਹੋਰ ਆ।
ਆ ਅੱਛਾ ਆ ਗਿਆ ਅੰਦਰ।
ਇਹ ਵੀ 250 ਦਾ।
ਇਹ ਨਹੀਂ, ਉਹ ਲਾਲ ਰੰਗ ਹੀ ਰੱਖੇ ਸਾਰੇ।
ਇਹ ਲਾਲ ਥੋੜੋ, ਇਹ ਤਾਂ ਹੋਰ ਆ, ਗਾਜਰੀ ਰੰਗ ਆ।
ਆਏ ਗੱਜ ਨਹੀਂ।
ਇਹ ਕਹਿੰਦਾ ਲਾਲ ਹੀ ਰੱਖੀ ਹੈ ਨਾ।
ਇਹ ਗਾਜਰੀ ਰੰਗ ਆ, ਲਾਲ ਥੋੜੋ।
ਨਹੀਂ, ਸੂਟ ਤਾਂ ਸੋਹਣੇ ਆ ਉਦਾਂ 250 ਚ।
ਅੱਛਾ, ਇੱਕ ਆ ਲਿਆਂਦਾ।
ਉਹ 250 ਚ ਕੀ ਮਾੜਾ ਉਹ। ਉਹਦਾ ਜਿਹੜੇ ਰਿਵਾਜ ਸੀ ਉਹ ਮਹਿੰਗੇ ਸੀ।
ਵਿਕਦੇ ਨਹੀਂ ਨਾ ਹੁਣ ਇਹ।
trending ਵਾਲੇ ਰੰਗ। ਕੱਪੜਾ ਉਹਦਾ ਵਧੀਆ ਇਹ।
ਬਹੁਤ ਵੀ ਕਢਾਈ ਇਹਨਾਂ ਦੀ।
ਪਹੁੰਚਿਆਂ ਤੇ ਵੀ ਕਢਾਈ, ਚੁੰਨੀਆਂ ਤੇ ਵੀ ਕਢਾਈ, ਲੱਤਾਂ ਤੇ ਵੀ ਕਢਾਈ, ਬਾਹਾਂ ਤੇ ਵੀ, ਮੂੰਹ ਤੇ ਨਹੀਂ ਕਢਾਈ ਦਿੱਤੀ ਉਹਨੇ।
ਚੁੰਨੀ ਫੇਡ ਹੋਈ ਲੱਗਦਾ ਰੰਗ।
ਸੋਹਣੇ ਆ ਸੂਟ ਤਾਂ।
ਰੰਗ ਇਹੀ ਸੀ?
ਰੰਗ ਹੋਰ ਵੀ ਸੀ ਏਦਾਂ ਵਿੱਚ, ਕਈ ਵਿੱਚ ਖਰਾਬ ਹੋਏ ਹੋਏ ਸੀ।
ਨਹੀਂ, ਸੀਤੀ ਸੀ।
ਪਤਾ ਸੀ ਤਾਂ ਆਪੂ ਹੀ ਤਾਂ।
ਅੱਛਾ।
ਲੈ ਹੋਰ ਸੀਤੇ ਦੇਣੇ ਦੱਸ ਉਹਨੇ 250 ਜਦੋਂ ਹੁਣ ਕਹਿੰਦੀ ਕਿ ਟੇਲਰ ਵੀ ਨਾਲ ਦੇਣ ਅਗਲੇ।
ਸੀਤੇ ਦਿੰਦੇ ਹੋਏ ਤਾਂ ਉੱਥੇ ਉੱਥੇ ਸੀਤਾ ਆਪੂ।
ਨਹੀਂ ਆ, ਮੈਂ ਕਿਹਾ ਲਾਈਨਿੰਗ ਲਾਈਨਿੰਗ ਚੁੰਨੀ ਲਾਤੀ ਲੱਗਦਾ।
ਇਹ ਵੀ ਨਾਲ ਰਲ ਗਈ ਸੀ, ਇਹ ਲਾਤੀ ਅਸੀਂ।
ਜਿਹੜੀ ਰਲ ਗਈ ਲਾਤੀ। ਤੈਨੂੰ ਕਹ ਦੰਦ ਆਉਣ ਦੇ।
ਚੁੰਨੀ ਲਾ ਦੀ ਤਾਂ।
ਇਹ ਤੇ ਬਣਾਉਂਦੇ
ਨਹੀਂ, ਭੋਪਰਾ ਨੂੰ ਪਸੰਦ ਆ ਗਏ, ਇਹ ਲੈਣ ਦੇ ਦਿੱਤੇ ਉਹਨੇ।
ਤੇ ਹੁਣ
ਇਹ ਵੀ ਲਾਲ।
ਰੱਡੀ ਨੂੰ
ਹਾਏ ਰੱਬਾ।
ਚੰਗੇ ਨਰਾਤੇ ਮਨਾ ਕੇ ਆਈ ਤੂੰ।
ਨਹੀਂ ਤਾਂ ਲਾਲ ਕੋਈ ਰੰਗ ਹੈ ਨਹੀਂ ਹੋਰ ਵੀ।
ਮੈਨੂੰ ਆਹੀ ਪਸੰਦ ਆ ਸੀਪੇ ਏਦਾਂ ਦਾ ਲਿਆ।
ਤਾਂ ਲਾਲ। ਹਾਂ,
ਇਹ ਮੈਂ ਕਿਹਾ ਪੀਲੀ ਸਲਵਾਰ ਸੀਗੀ, ਮੈਂ ਨਾਲ ਲਿਆ ਆ।
ਮੈਂ ਕੋਈ ਰੰਗ ਹੋਰ ਹੋਊਗਾ ਹੁਣ। ਅੱਛਾ, ਸਾਰਾ ਲਾਲ ਹੀ ਲਿਆ।
ਸਾਰੇ ਨਰਾਤੇ।
ਉਹ ਹੋਰ ਬਾਕੀ ਦੇ ਹੋਰ ਤਰ੍ਹਾਂ ਦੇ ਸੀ।
ਰੰਗ ਕੋਈ ਵੀ ਨਹੀਂ ਕਹਿਣਾ ਬੱਕਰਾ।
ਨਹੀਂ, ਆ ਸੋਹਣਾ ਸਿੰਪਲ ਵਧੀਆ
ਇਹ ਸਹੀ ਆ ਉਹਨਾਂ ਨਾਲ।
ਇਹ ਕੋਨੇ ਲਿਆ।
ਘਰ ਪੈ ਜਾਣਾ
ਕਿੰਨੇ ਦਾ ਲਿਆ ਇਹ?
ਇਹ 200-200 ਦੇ।
ਅੱਛਾ,
ਇਹ ਸਾਰਿਆਂ ਨੂੰ ਵਧੀਆ ਨਿਕਲ।
ਸੀਤੇ ਸਮਾਈ ਉਹ ਕੋਈ ਸਲਵਾਰਾਂ ਘਰੇ ਹੁੰਦੀਆਂ, ਸਿੰਪਲ ਇੱਕ ਲਾ ਲੈਂਦੀ ਹੈ, ਸੂਟ ਬਣ ਜਾਂਦਾ।
ਚੱਲ ਇਹ ਸਹੀ ਆ, ਮੇਰੇ ਵਰਗੀ ਪਾ ਸਕਦੀ।
ਆਹ ਠੀਕ ਆ।
ਚਲੋ ਇਹ ਵਧੀਆ।
ਇਹ ਬਾਹਾਂ ਹੁਣ ਕੱਟ ਦਿਓ ਮੇਰੇ।
ਇਹਨੇ ਸਲਵਾਰ ਬਾਹਾਂ ਥੋੜ੍ਹੀ ਕੱਟਣੀਆਂ, ਉਹ ਬੱਖੀਆਂ ਦੇ ਸੀਨ ਲਾਉਣੀ ਆ।
ਆਹੋ, ਅੱਧੀਆਂ ਨਾ ਕਰ ਦਿਓ, ਅੱਧੀਆਂ ਨਾ ਕਰ ਦਿਓ।
ਨਾ ਨਾ, ਅੱਧੇ ਥੋੜ੍ਹੀ ਕਰਨੀਆਂ।
ਮੇਰੇ ਵਰਗੀ ਪਾ ਲੈਂਦੀ ਆ।
ਨਹੀਂ ਪਾ ਲਈ ਤੂੰ, ਬੱਖੀਆਂ ਦੇ ਸੀਨ ਲਾਉਣੀ, ਖੁੱਲਾ ਜਾ ਚਾਹੀਦਾ, ਖੁੱਲਾ ਚਾਹੀਦਾ, ਖੁੱਲਾ ਹੀ।
ਇਦਾਂ ਦੇ ਤਾਂ ਸਹੀ ਹੈ ਘਰ ਪਾਉਣ ਨੂੰ ਮੈਂ ਕਹਿੰਦਾ।
ਆਹੋ, ਘਰ ਸਲਵਾਰਾਂ ਸਲੂਰ ਪਜਾਮੇ ਪਜੂਮੇ ਹੁੰਦੇ ਆ ਪਏ।
ਆਹ ਠੀਕ ਆ, ਚੁੰਨੀ ਇਹਨਾਂ ਰਲ ਜਾਣੀ।
ਆਹੋ, ਆਪ ਨਾਲ ਵੀ ਏਦਾਂ ਹੀ ਸਲਵਾਰ ਤੂੰ
ਮਸਟਰਡ ਕਲਰ ਜਾਏ।
ਨਾਲੇ ਕਾਟਨ ਦੇ ਆ।
ਆਹ ਸੋਹਣਾ।
ਹਾਂ, ਇਹ ਤਾਂ ਏਦਾਂ ਦਾ ਲਿਆ, ਏਦਾਂ ਰੰਗ ਉਹ 'ਚ ਵੀ ਲਾਲ ਲੀਕਾਂ ਉਦਾਂ, ਹੁਣ ਦੁਪੱਟਾ ਵੀ ਲੈ ਲਿਆ ਏਦਾਂ ਦਾ ਲਾਲ।
ਅੱਛਾ ਅੱਛਾ,
ਜੱਸੂ ਨੋ ਨੋ ਕਾਕਾ ਨੋ, ਮਿੱਟੀ ਨਹੀਂ ਖਾਣੀ।
ਆਹ ਸਹੀ ਆ।
ਇੱਕ ਲੈ ਲਓ ਘਰ ਸਲਵਾਰ ਸੂਟ ਤਾਂ ਕੋਈ ਪਜਾਮਾ ਪਜੂਮਾ ਸੂਟ ਬਣ ਜਾਂਦਾ ਚੁੰਨੀ ਚਾਨੀ।
ਆਹੋ, ਜਿਹੜਾ ਉਹ ਦਿੱਤਾ ਉਹ ਵੀ ਸਹੀ ਲਿਆ ਨਾ, ਸੋਹਣਾ ਲੱਗਦਾ ਸੀ,
ਆਹੋ, ਉਹ ਸੀਤਾ ਸੀਤਾ ਸੀਗਾ।
ਸੋਹਣਾ ਲੱਗਦਾ।
ਆ ਉਹ ਕਿੱਥੇ ਆ? ਉਹ ਦੇਖਿਆ ਨਹੀਂ, ਪਾ ਕੇ ਨਹੀਂ ਦੇਖਿਆ।
ਉਹ ਕੱਲ ਪਾਇਆ ਸੀ ਮੈਂ, ਉਹ ਜਿਹੜੇ ਕੁੜੀਆਂ ਲੈਣ।
ਕੱਲ ਉਹ ਪਾਇਆ ਸੀ?
ਆਹੋ,
ਪਾਉਂਗੀ ਮੈਂ ਵੀ ਉਹ।
ਪਾ ਲਈ।
ਪੂਰੀਆਂ ਬਾਹਾਂ ਸੀਤੀਆਂ ਆਉਂਦੀਆਂ
ਸੋਹਣਾ ਕਲਰ ਉਹਦਾ
ਆਹੋ, ਉਹ ਨਹੀਂ ਅਜੇ ਦਿੱਤਾ।
ਫੇਰ ਠੀਕ ਆ।
ਹਾਂ,
ਪਾਇਆ, ਵਧੀਆ ਲੱਗਿਆ ਕਲਰ।
ਆਹੋ, ਸੋਹਣਾ ਲੱਗਦਾ ਇਹ ਗੱਲ
ਆਹੋ, ਉਹ ਦੋ ਵਾਰੀ ਪਾ ਲਿਆ ਮੈਂ।
ਨਾ। ਰੰਗ ਤਾਂ ਨਹੀਂ ਉਤਰਿਆ?
ਨਾ ਨਾ, ਉੱਥੇ ਹੀ ਲੱਗੀ ਸੀ, ਮੈਂ ਕਿਹਾ ਉੱਥੇ ਨਹੀਂ ਪਾ ਲਈ।
ਆਹੋ, ਸਹੀ ਗੱਲ ਆ, ਤੂੰ ਤਾਂ ਗਲਾ ਗੁਲਾ ਸਹੀ ਬਣਾ ਲੈਣਾ।
ਆਹ ਦੇਖੋ ਲੁੱਕ ਲੁੱਕ ਕੇ ਮਿੱਟੀ ਖਾਂਦੀ, ਸਾਰਿਆਂ ਨੇ ਆਪਣੇ ਕੰਮ ਲੱਗੇ ਆ, ਇਹ ਆਪਣੇ ਕੰਮ ਲੱਗੀ।
ਹਾਂ, ਠੀਕ ਆ।
ਤੁਸੀਂ ਨਾ ਸਾਰਿਆਂ ਨੇ ਇਹ ਦੱਸਿਓ ਜ਼ਰੂਰ ਕਿ ਜਿਹੜੀ ਮਿੱਟੀ ਖਾਂਦੀ ਹੈ ਨਾ ਇਹ, ਇਹਦਾ ਹੱਲ ਦੱਸਿਓ।
ਦੇਖ, ਬਹਿ ਗਈ, ਬਹਿ ਗਈ ਮਿੱਟੀਆਂ ਖਾਣ।
ਮਿੱਟੀ ਖਾਣੋਂ ਹਟ ਜਾਵੇ ਇਹ, ਤੇ ਮਿੱਟੀ ਬਹੁਤ ਖਾਂਦੀ ਇਹ। ਜ਼ਰੂਰ ਕਮੈਂਟ ਕਰਕੇ ਦੱਸਿਓ ਸਾਰੇ ਜਾਣੇ। ਇਹ ਆਪਾਂ ਉੱਧਰ ਲੱਗੇ ਸਾਰੇ ਜਾਣੇ ਤੇ ਆਪਣੀ ਮਿੱਟੀ ਖਾਈ ਜਾਂਦੀ ਹੈ। ਚਲੋ ਆ ਜਾਓ, ਹੁਣ ਕੀ ਦੇਖਣਾ?
ਹੈ? ਮੈਂ ਕਿਹਾ ਮੈਨੂੰ ਲੱਗਦਾ ਮੰਮੀ ਉੱਥੇ ਛੱਡਿਆ ਏ।
ਜਿਹੜਾ ਪਾਇਆ ਸੀ
ਹਾਂ, ਮੈਂ ਕਿਹਾ ਪਾਉਂਗੀ ਮੈਂ ਉਹ ਯਾਰ ਲਾਉਣੇ ਨਾ। ਅੱਛਾ, ਆਹ ਪਜਾਮਾ ਇਹਦੇ ਨਾਲ ਦਾ। ਅੱਛਾ, ਪਜਾਮਾ ਸੀਤਾ ਮਾਤਾ ਨੇ, ਸਲਵਾਰ ਸੀ ਮੇਰੇ ਸੋਹਣੀ ਗਿੱਲਾ ਹੈ ਤਾਂ।
ਨਾ ਨਾ, ਸਲਵਾਰ ਨਹੀਂ ਉਹ ਕੱਲ ਮਾਰ ਲਾਉਣ ਲੱਗੀ ਤਾਂ ਆਹ ਕੁੜੀ ਮਗਰ ਦੇਖਦੀ ਤੇ ਲਾ ਕੇ ਥੱਲੇ ਸੁੱਟ ਕੇ ਤੁਰ।
ਜਿਹੜਾ ਆਪਾਂ ਤੇ ਉਹ
ਆਹੋ, ਉਹ ਥੱਲੇ ਦੇ ਉਹ ਗਿੱਲੇ ਹੋ ਗਏ।
ਹਾਂ, ਪਜਾਮਾ ਸੀਤਾ ਵਾ।
ਆ, ਸੋਹਣਾ ਆ ਕਲਰ ਇਹ ਜਾਮਣੀ,
ਆਹੋ।
ਹਾਂ, ਹਨਾ, ਸੋਹਣਾ ਸੀਤਾ ਦੀ ਇਹਨੇ।
ਗਲਾ ਗੁਲਾ ਬਣਾ ਕੇ ਵਧੀਆ।
ਵਧੀਆ ਸੀ ਕੀਤਾ।
ਆਹੋ,
ਆਹੋ, ਸੋਹਣਾ ਲੱਗਣਾ ਕਲਰ ਹੈ ਨਾ, ਪਾ ਕੇ ਦੇਖੂੰਗੀ।
ਬਾਹਰ
ਹਾਂ, ਨਿੱਕਾ ਸੂਟ ਕਿਹਦਾ?
ਇਹ ਸੀਪਿਆਂ ਭੇਜਿਆ ਕੁੜੀ ਵਾਲੇ ਦੇਣਾ, ਰਿੰਕੀ ਦੀ ਕੁੜੀ ਵਾਲਾ।
ਅੱਛਾ
ਹੁਣ ਮੈਂ ਕਿਹਾ ਭੇਜੀਏ ਤੇਰੇ ਕੋਲ,
ਅੱਛਾ,
ਦੇਖਦੇ ਕਿਸੇ ਕੋਲ ਭੇਜਾਂਗੇ ਮੇਰੇ ਆਇਆ ਸੀ।
ਸੋਹਣਾ ਹੈ ਨਾ ਇਹ, ਸੁੱਕਾ ਨਾ ਪਾ ਲਓ, ਗਿੱਲਾ
ਇਹ ਕੱਲ੍ਹ ਦਾ ਮੈਨੂੰ ਲੱਭਾ ਹੀ ਨਾ, ਹੁਣ ਤੂੰ ਲਵਾ ਉਹ ਥੱਲੇ ਸਿੱਟ ਨਾ ਕੁੜੇ ਚ।
ਸਹੀ
ਕਹੀ ਨਹੀਂ ਮੈਂ
ਹੈ।
ਆਹ ਕੀ ਸੀ, ਤੇਲ ਸੀਗਾ।
ਲੈ ਲਾ Fevikwik ਪਾਤੀ ਕਿਹ ਚ ਪਾਤੀ
ਆਹ ਤਾਂ ਮਸ਼ੀਨ ਨਹੀਂ ਚੱਲਦੀ। ਹਾਂ, ਹੁਣ ਕੀ ਕਰਾਂ ਮੈਂ?
ਦੱਸ ਤਾਂ।
ਹਾਂ
ਮੈਂ ਕਿਹਾ ਮਸ਼ੀਨ ਕਾਹਨੂੰ ਜਾਮ ਹੋ ਗਈ? ਹਾਂ, ਹੁਣ
ਉਹ Fevikwik ਕਾਹਤੋਂ ਪਾਤੀ ਮਸ਼ੀਨ 'ਚ? ਇਹ ਤਾਂ ਚੱਲਣੀ ਨਹੀਂ ਹੁਣ, ਪੱਕੀ ਰੁਕ ਗਈ ਹੁਣ।
ਹਾਂ ਲੈ,
ਲੈ ਲਾ
ਹਾਂ,
ਆਏ ਓ ਰੱਬਾ ਮੇਰਿਆ।
ਮੈਂ ਤਾਂ ਤੇਲ ਆ ਕੁੱਪੀ ਚ ਪਾਇਆ ਹੋਇਆ।
ਉਹ ਸਾਰੇ ਜੋੜਾ ਜਿਹਾ ਪਾਤੀ ਉਹਦੇ। ਹਾਏ ਹਾਏ, ਪੋਸਟਾ ਲਓ ਤੁਸੀਂ।
ਹਾਂ, ਮੈਨੂੰ ਕੀ ਪਤਾ ਉਹ ਹੁਣ ਚੱਲਣੀ ਨੀ ਫਿਰ ਤੇਲ ਕਿੱਥੇ ਦੇਖਾਂ ਪਾ ਕੇ।
ਹੁਣ ਨਹੀਂ ਤੇਲ ਲੱਗ ਤੋਂ ਜਾ।
ਲਓ ਜੀ, Fevikwik ਮੰਮੀ ਹੁਣਾਂ ਨੇ ਪਾਤੀ ਮਸ਼ੀਨ ਦੇ ਵਿੱਚ। ਮਸ਼ੀਨ 'ਚ Fevikwik ਪਾਤੀ ਮਾਤਾ ਸਾਡੀ ਨੇ ਤੇ ਮਸ਼ੀਨ ਹੀ ਜਾਮ ਕਰਤੀ। ਮਾਤਾ ਨੂੰ ਲੱਗਾ ਖਰੇ ਉਹ ਆ, ਮਾਤਾ ਨੂੰ ਲੱਗਿਆ ਖਰੇ ਤੇਲ ਆ, ਤੇ ਉਹ ਸੀਗੀ Fevikwik, ਮਸ਼ੀਨ ਦੇ ਵਿੱਚ ਪਾਤੀ, ਜਾਮ ਹੋ ਗਈ ਮਸ਼ੀਨ। ਪਾਈ ਕਿੱਥੇ ਕਿੱਥੇ ਹੁਣ?
ਆਹ ਨੀ ਪਤਾ ਹੁੰਦੀ।
ਵਿੱਚ ਵੀ ਲੱਗਾ ਹੋਣਾ ਤੁਪਕੂ ਜਿਹਾ।
ਆਹੋ, ਆਹ ਲੱਗਿਆ ਉੱਪਰ। ਹੁਣ ਇਹਨੂੰ ਕਿਤੇ ਨਿਕਲ ਕੇ ਇੱਥੇ ਤੇ ਪਾਈ ਮੈਂ ਆਹ।
ਇਹ ਨਹੀਂ ਚੱਲਣੀ ਹੁਣ।
ਬੜੀ ਸੋਹਣੀ ਚੱਲਦੀ ਸੀ ਨਾ, ਇੱਕ ਜਾ ਪਾ ਲਈ ਜਦ ਨੂੰ।
ਇੱਕੋ ਹੀ ਹਾਲ ਆ, ਪੈਟਰੋਲ ਲੱਗਣਾ ਇਹਨੂੰ ਲੀਟਰ ਇੱਕ, ਉਹਨਾਂ ਚੰਗੀ ਤਰ੍ਹਾਂ ਧੋਣੀ ਪੈਣੀ।
ਪੈਟਰੋਲ ਨਾਲ ਤੇ ਹੋ ਜਾਊ।
ਆ ਇਹ ਤਾਂ ਹੋ ਗਿਆ ਕੰਮ ਪੱਕਾ ਹੀ। ਓਏ ਆਹ ਤੇ ਆ ਹੀ ਨਹੀਂ ਥੱਲੇ ਜਾਂਦਾ, ਇੱਥੇ ਜੁੜ ਗਿਆ ਇਹ ਬਸ ਹੁਣ।
ਲੈ ਲਓ। ਉਹ ਹਾਂ ਨਹੀਂ ਜਾਂਦੇ ਥੱਲੇ ਨੂੰ।
ਉਹ ਜੋੜ
ਮੈਨੂੰ ਪਤਾ, ਮੈਂ ਕਿਹਾ ਤੇਲ ਰੱਖਿਆ ਖਰੇ।
ਤਾਈਓ ਤਾਂ ਨਿਆਣਾ ਤੋਂ ਦੂਰ ਰੱਖੀ ਆ, ਇਹ ਤਾਂ ਅੱਖਾਂ ਨੂੰ ਲੱਗ ਜਾਂਦੀ ਕਰ ਦਿੰਦੀ ਆ।
ਇਹ ਤਾਂ ਹਿਲਦੀ ਨਹੀਂ ਹੁਣ, ਲੈ ਲਓ। ਮੈਂ ਅੱਗੇ ਕਹਿੰਦੀ ਵੀ ਇਹ ਕੀ ਹੋ ਗਿਆ ਹੈ, ਹੁਣ ਕੀ ਕਰਾਂ ਇਹਨੂੰ?
ਇਹ ਨਹੀਂ ਹੋਣਾ ਹੁਣ। ਇਹਨੂੰ ਹੁਣ ਇੱਕੋ ਹੀ ਹੱਲ ਆ, ਥੋੜਾ ਮਾਰਨਾ ਪੈਣਾ ਉੱਤੇ ਸੂਈ ਕੱਢ ਕੇ, ਪਰ ਨਹੀਂ ਜੁੜ ਗਈ, ਉਹਦਾ ਖੁੱਲ ਜਾਣੀ ਹੈ, ਜ਼ੋਰ ਲਾਉਣਾ ਪੈਣਾ ਇਹਨੂੰ ਬਹੁਤ। ਇੱਥੇ ਪਾਇਆ ਕੱਲਾ
ਇੱਥੇ ਪਾ, ਥੱਲੇ ਪਾ, ਇੱਥੇ ਪਾ, ਸਾਰੇ ਤੇ ਪਾਤਾ।
ਆਹਾ,
ਆਹੋ।
ਫੇਰ ਹੀ ਚੱਲਣੀ ਹੈ, ਖਤਮ ਆ ਕਹਾਣੀ ਇਹਦੀ।
ਪੈਟਰੋਲ ਨਾ ਹੋਊਗੀ।
ਨਹੀਂ ਨਹੀਂ, ਜੁੜ ਗਿਆ ਇਹ। ਉਹ ਤਾਂ ਪੱਖਾ ਚੱਲਣ ਦੇ, ਪੱਖੇ ਨਾਲ ਤਾਂ ਫਟ ਛੇਤੀ ਛੇਤੀ ਸੁੱਕਦੀ ਹੈ।
ਤਾਂ ਪਰ ਚੱਲ ਪਾਣੀ ਪੱਖਾ ਬੰਦ ਕੀਤੀ ਲੈ। ਚਲੋ।
ਇੱਥੇ ਰੱਖ ਲਾ ਬਾਹਰ ਇਹਨੂੰ, ਥੋੜੀ ਥੋੜੀ ਮਾਰ ਕੇ ਦੇਖ ਲਾਂਗੇ।
ਬੜੀ ਸੋਹਣੀ ਚੱਲਦੀ ਸੀ, ਪਤਾ ਨੀ ਕੀ। ਅਸੀਂ ਪੰਜਾਬ ਤੋਂ ਪੰਜਾਬ ਪਾ ਲਏ।
ਲਓ ਜੀ, Fevikwik ਜਿਹੜੀ ਮਸ਼ੀਨ 'ਚ ਪੈ ਚੁੱਕੀ ਹੈ ਤੇ ਮਸ਼ੀਨ ਦਾ ਸੱਤਿਆਨਾਸ਼ ਹੋ ਚੁੱਕਿਆ ਹੈ,
ਇੱਥੇ ਲਾਇਆ Fevikwik.
ਇਹ ਨਹੀਂ ਚੱਲਣੀ
ਕਿਤੇ ਪੀ ਨਹੀਂ ਰਹੀ।
ਮੰਮੀ ਨੇ ਸਾਰੇ ਪੋਜੇ ਪਾਤੀ ਉਹਦੇ।
ਇਹ ਨਹੀਂ ਚੱਲਣੀ।
ਹਾਂ,
ਮੈਂ ਕਿਹਾ ਬੜੀ ਸੋਹਣੀ ਚੱਲਦੀ ਸੀ, ਇਹਨੂੰ ਕੀ ਹੋ ਗਿਆ?
ਔਰ ਸਰ ਪੇਚਕਸ ਪਿਆ ਤਾਕੀ ਮਗਰ ਲੈ ਕੇ ਆ।
ਮਾਇਆ ਕਹਿੰਦੀ ਜਿਹੜੀ ਤੇਲ ਪਾਉਣਾ ਰੋਕੀ ਗਈ।
ਮੈਂ ਹਲਕੀ ਕਰਦੀ ਸੀ ਨਾ।
ਉਹ ਭਾਰੀ ਕਰਨੇ ਵਾਲਾ ਤੇਲ ਸੀ ਉਹਦਾ।
ਭਾਰੀ ਵੀ ਨਹੀਂ ਹੋਣੀ, ਜੋੜੀ ਗਈ ਆ। ਉਹ ਚਮਚੇ ਨਾਲ ਮਿੱਟੀ ਕੱਢ ਕੱਢ ਖਾਂਦੀ ਤੇਲਾਂ ਚੋਂ।
Fevikwik ਦਾ ਇਹਦਾ ਕੀ ਹੱਲ ਹੋਊਗਾ ਫਿਰ?
ਹਾਏ ਹਾਏ, ਹੁਣ ਕਿੱਦਾਂ ਹੋ ਗਈ?
ਉੱਠ ਕੇ ਗਏ ਨਾਲ ਹੁਣ।
ਆਹ ਲੈ, ਆਹ ਡੰਡਾ, ਹਥੌੜੀ ਹਥੌੜੀ।
ਲੈ ਲੈ, ਫੜ ਆ ਡੰਡਾ ਜੀ, ਕੀ ਕਰਦੀ ਹੈ?
ਲਓ ਜੀ, ਮੰਮੀ ਨੇ ਮਸ਼ੀਨ ਆਪਣੇ ਹੱਥੀ ਕਵਾੜ ਬਣਾ ਲਈ,
ਆਪਣੇ ਹੱਥੀਂ ਕਵਾੜ ਕਰ ਲਿਆ।
ਕਵਾੜ ਕਰ ਲਿਆ।
ਇੱਕ ਤਾਂ ਉਦਾਂ ਹੁੰਦੀ, ਆਪਣੇ ਹੱਥੀਂ ਪਾ ਲਈ। ਚੱਲਦੀ ਬੜੀ ਸੋਹਣੀ ਸੀਗੀ।
ਏ ਹਥੌੜੀ ਰੱਖ ਉੱਤੇ, ਫਰਾਕਾਂ ਪਾ ਕੇ ਫਿਰਦੀ ਸਹਿਜ ਦੀਆਂ।
ਪੁਰਾਣੀ ਮਸ਼ੀਨ ਸੀ।
ਆ ਤੁਹਾਡੇ ਮਾਰ ਦੇਣੀ ਸਿਰ ਚ ਹਥੌੜੀ।
ਇੱਥੇ ਮਾਰ।
ਏ ਆ ਲੈ। ਸਤਨਾਮ ਵਾਹਿਗੁਰੂ।
ਇਹ ਨਹੀਂ ਹੁਣ।
ਇਹ ਕਿੱਥੇ ਗੱਲ ਬਣਨੀ ਹੈ?
ਇੰਨੀ ਪਾਤੀ।
ਬਸ ਤਾਂ ਪਾਤੀ ਮੰਮੀ ਨੇ ਸਾਰੇ ਪੁਰਜੇ ਥੋੜੀ ਥੋੜੀ।
ਨਹੀਂ ਤੇ ਤੇਲ ਨਾਲ ਨਾ ਉਹ ਤੇਲ ਪਾ ਕੇ ਪੈਟਰੋਲ ਦਾ ਹਨਾ, ਉਹਨੂੰ ਧੋ ਕੇ ਦੇਖੀਏ।
ਹੁਣ ਦਾਦੀ ਇਹਦੇ ਕੰਮ ਲਾ ਲਈ।
ਕਹਿੰਦੀ ਦਾਦੀ ਨੇ ਇਹ ਕੰਮ ਲੱਗ ਜਾਣਾ।
ਇਹ ਸਾਰੀ ਖੋਲਣੀ ਪੈਣੀ ਆ, ਖੁੱਲ ਗਈ ਤਾਂ ਫੇਰ ਤਾਂ ਹੋ ਜਾਣੀ ਆ। ਪਰ ਨਟ ਹੀ ਜਾਮ ਹੋਵੇ ਤਾਂ ਨਟਾਂ ਦੀ ਪੈ ਗਈ, ਉਹ ਚੂੜੀਆਂ ਦੇ ਵਿੱਚ ਪੈ ਗਈ ਆ ਚੂੜੀਆਂ ਖੁੱਲਣੀਆਂ ਨੀ।
ਹਾਂ, ਚੂੜੀਆਂ ਖੁੱਲਣੀਆਂ ਹੀ ਨਹੀਂ।
ਪਾ ਕੇ ਤੇ ਪਾ ਗਈ ਉਹ।
ਚੂੜੀਆਂ ਖੁੱਲਣੀਆਂ ਨਹੀਂ, ਆਹ ਤਾਂ ਨਟ ਖੁੱਲਦਾ ਨਹੀਂ ਪਿਆ ਵਾਲਾ।
ਮੇਰੇ ਸਰਕਾਰੀ ਦੀ
ਤੁਸੀਂ ਦੁੱਧ ਲੈ ਆਓ ਜਾ ਕੇ, ਜਾਓ, ਹਨੇਰਾ ਨਾ ਕਰੀ ਜਾਓ।
ਤੂੰ ਲੈ ਜਾ ਕੇ ਤੁਸੀਂ ਜਿਹੜਾ ਹੁੰਦਾ ਹੈਗਾ।
ਆਹੋ, ਚੱਲ ਜਾ।
ਇੱਥੋਂ ਬਚ ਗਏ।
ਇਹ ਤੋਂ ਬਚ ਗਏ।
ਆ ਪਾਈ ਧਾਬਾ।
ਲਿਆਓ।